ਸਿਹਤ ਵਿਭਾਗ ਅਤੇ ਪੰਜਾਬ ਪੁਲਿਸ ਨੇ ਨਸ਼ਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਹੈ, ਜਿਸ ਦੇ ਚੱਲਦੇ ਡਰੱਗ ਇੰਸਪੈਕਟਰ ਤੇ ਪੁਲਿਸ ਨੇ ਫਿਰੋਜ਼ਪੁਰ ਵਿੱਚ ਕੈਮਿਸਟਰੀਆਂ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਹੈ, ਜਦਕਿ ਡੀਐਸਪੀ ਸੁਖਵਿੰਦਰ ਸਿੰਘ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਸ਼ਹਿਰ ਦੇ ਬੱਸ ਸਟੈਂਡ ਦੇ ਕੋਲ ਕੈਮਿਸਟ ਦੀ ਦੁਕਾਨ ਹੈ, ਜਿੱਥੇ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਸਾਨੂੰ ਸੂਚਨਾ ਮਿਲੀ ਸੀ ਕਿ ਇਹ ਪਾਬੰਦੀਸ਼ੁਦਾ ਦਵਾਈਆਂ ਵੇਚ ਰਿਹਾ ਹੈ, ਜਿਸ ਕਾਰਨ ਇੱਥੇ ਚੈਕਿੰਗ ਕੀਤੀ ਗਈ ਹੈ ਤੇ ਕੁਝ ਦਵਾਈਆਂ ਵੀ ਬਰਾਮਦ ਹੋਈਆਂ ਨੇ, ਜਿਸ ਸੰਬੰਧੀ ਕਾਰਵਾਈ ਕਰ ਰਹੇ ਹਾਂ।
ਇਹ ਦਵਾਈਆਂ ਦੀ ਦੁਕਾਨ ਤੇ ਹੋਈ ਹੈ ਸਰ, ਕੀ ਕੀ ਉਹਨਾਂ ਕੋਲ ਮਿਲਿਆ ਸਰ? ਕੋਈ ਐਸੀ ਦਵਾਈਆਂ ਮਿਲੀਆਂ ਜਿਹੜੀਆਂ ਪ੍ਰਤੀਬੰਧਿਤ ਹੈਗੀਆਂ?
ਇੱਥੇ ਕੈਮਿਸਟ ਦੀ ਇੱਕ ਸ਼ਾਪ ਹੈ ਸ਼ਿਵ ਸ਼ਕਤੀ, ਜੋ ਉਹਦਾ ਮਾਲਕ ਹੈ ਰਜਿੰਦਰ ਕੁਮਾਰ, ਜੋ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਉਹ ਦਵਾਈਆਂ ਵੇਚਦਾ, ਜਿਹੜੇ ਨਸ਼ੇ ਦੀਆਂ ਦਵਾਈਆਂ ਵੇਚਦਾ, ਜਿਹੜੇ ਕਿ ਇਹਨਾਂ ਦੇ ਡਿਪਾਰਟਮੈਂਟ ਵੱਲੋਂ, ਹੈਲਥ ਡਿਪਾਰਟਮੈਂਟ ਵੱਲੋਂ ਵੀ ਉਹਦੇ ਵਿੱਚ ਮਨਾਹੀ ਹੈ ਕਿ ਉਹ ਨਹੀਂ ਵੇਚੀਆਂ ਜਾ ਸਕਦੀਆਂ, ਕਿਉਂਕਿ ਉਹ ਵਿੱਚ ਨਸ਼ੇ ਦਾ ਸਾਲਟ ਹੈ। ਜੋ ਅਸੀਂ ਅੱਜ ਆਪਦਾ ਇੱਕ ਬੰਦਾ ਭੇਜ ਕੇ ਇਹਨੂੰ ਚੈੱਕ ਕੀਤਾ, ਜੋ ਇਸ ਨੇ ਇੱਕ ਬੰਦੇ ਨੂੰ ਦਵਾਈ ਦਿੱਤੀ, ਇਹਨੂੰ ਉੱਥੇ ਹੀ ਰੋਕ ਲਿਆ ਤੇ ਉਸ ਤੋਂ ਬਾਅਦ ਡਰੱਗ ਇੰਸਪੈਕਟਰ ਨੂੰ ਬੁਲਾਇਆ। ਜੋ ਡਰੱਗ ਇੰਸਪੈਕਟਰ ਦੀ ਹੁਣ ਤੱਕ ਦੀ ਚੈਕਿੰਗ ਤੇ ਕੁਝ ਦਵਾਈਆਂ ਮਿਲੀਆਂ ਜਿਹੜੀਆਂ ਕਿ ਮਨਾਹੀ ਹੈ ਜਿਨ੍ਹਾਂ ਦੀ ਵੇਚਣ ਦੀ। ਸੋ ਇਸ ਦੇ ਉੱਤੇ ਅਸੀਂ ਕਾਨੂੰਨ ਦੀਆਂ ਵੱਖ-ਵੱਖ ਧਾਰਾਵਾਂ ਤੇ ਪਰਚਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਵਾਂਗੇ। ਇਸ ਤੋਂ ਇਲਾਵਾ ਇਹਦੀ ਦੁਕਾਨ ਦੇ ਉੱਪਰ ਹੀ ਇੱਕ ਕਮਰਾ ਹੈ, ਉਹਦੀ ਚੈਕਿੰਗ ਕਰ ਰਹੇ ਹਾਂ ਅਸੀਂ ਤੇ ਇੱਕ ਇਹਦਾ ਗਡਾਊਨ ਹੈ, ਉਹ ਵੀ ਚੈੱਕ ਕਰਕੇ ਦੇਖਦੇ ਹਾਂ ਹੋਰ ਕੀ ਰਿਕਵਰੀ ਹੁੰਦੀ ਹੈ।
ਸਰ, ਲੰਮੇ ਸਮੇਂ ਤੋਂ ਜਿਹੜਾ ਹੈਗਾ ਬੰਦਾ ਇਹਦੇ ਤੇ ਸ਼ੱਕ ਸੀਗਾ।
ਸਾਡੇ ਕੋਲੇ ਜਦੋਂ ਵੀ ਇਨਫੋਰਮੇਸ਼ਨ ਆਈ, ਇਮੀਡੀਏਟਲੀ ਅਸੀਂ ਰਿਐਕਟ ਕੀਤਾ ਜੀ। ਸਾਡੇ ਕੋਲੇ ਕੱਲ੍ਹ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਸੀ, ਇਮੀਡੀਏਟਲੀ ਅਸੀਂ ਅੱਜ ਸਵੇਰੇ ਹੀ ਇੱਥੇ ਐਕਸ਼ਨ ਕਰਦੇ ਹੋਏ
ਸਰ, ਲੋਕ ਕਹਿੰਦੇ ਸਵੇਰ ਤੋਂ ਸ਼ੁਰੂ ਹੋਏ ਤੇ ਲਾਈਨਾਂ 'ਚ।
ਦੇਖਦੇ ਹਾਂ ਜੀ। ਹੁਣ ਇਹ ਤਾਂ ਹੁਣ ਪਤਾ ਲੱਗੇਗਾ ਨਾ ਜੀ ਵੀ ਕਿੰਨੇ ਕਿਹਦੇ ਕੋਲੇ ਮਾਲ ਪਿਆ, ਕਿੰਨੀ ਕਿਹਦੇ ਕੋਲੇ ਕਲਾਇੰਟੇਜ ਸੀ, ਉਹ ਸਾਰਾ ਕੁਝ ਚੈੱਕ ਕੀਤਾ ਜਾਏ।
ਸਰ, ਕੱਲਾ ਇਹੀ ਹੈ ਕਿ ਹੋਰ ਵੀ ਤੁਸੀਂ ਮੈਡੀਕਲ ਸਟੋਰ ਦੇ?
ਦੇਖੋ ਜੀ, ਇਹ ਸਾਰਾ ਕੁਝ ਚੱਲ ਰਿਹਾ। ਇਹ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛਿੜੀ ਹੈ ਪੰਜਾਬ ਸਰਕਾਰ ਨੇ, ਅਸੀਂ ਉਹਦੇ ਵਿੱਚ ਡੇਲੀ ਇੱਕ ਨਵਾਂ ਕਦਮ ਅੱਗੇ ਪੁੱਟਦੇ ਹਾਂ। ਇਹ ਉਹਦੇ ਵਿੱਚ ਇੱਕ ਨਵਾਂ ਕਦਮ ਹੈ ਕਿ ਕੈਮਿਸਟ ਦੀ ਸ਼ਾਪ ਨੂੰ ਚੈੱਕ ਕਰਦੇ ਹੋਏ ਇਹਦੇ ਉੱਤੇ ਜੇ ਕੋਈ ਡਰੱਗ ਦੇ ਨਾਲ ਰਿਲੇਟਡ ਦਵਾਈ ਮਿਲਦੀ ਹੈ ਤਾਂ ਉਹਦੇ ਖਿਲਾਫ ਕਾਰਵਾਈ।